ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਮੈਂ ਇੱਕ ਜੈਕਟ ਸ਼ੁਰੂ ਕਰਨ ਲੱਗੀ ਹਾਂ। ਮੈਂ ਤਕਰੀਬਨ ਜਿਹੜੀ ਆਪਾਂ ਨਾ ਬਹੁਤਾ ਬੰਦਾ ਭਾਰਾ ਹੋਵੇ, ਨਾ ਥੋੜ੍ਹਾ ਜਿਹਾ ਪਤਲਾ ਹੋਵੇ, ਜਿਵੇਂ ਅਠਤਾਲੀ ਜਾਂ ਪੰਜਾਹ ਜੋਟਿਆਂ ਦੀ ਜੈਕਟ ਸ਼ੁਰੂ ਕਰਦੀ ਹੁੰਦੀ ਹਾਂ। ਹੇਠੋਂ ਬਾਰਾਂ ਨੰਬਰ 'ਤੇ, ਉੱਤੋਂ ਦਸ ਨੰਬਰ 'ਤੇ। ਅੱਜ ਹੀ ਪਹਿਲਾਂ ਬਾਰਡਰ ਬਣਾਉਣਾ ਸ਼ੁਰੂ ਕੀਤਾ, ਥੋੜ੍ਹਾ ਜਿਹਾ ਮਤਲਬ ਵੱਖਰਾ ਜਿਹਾ ਵੱਖਰਾ ਬਾਰਡਰ ਬਣੇ। ਇਹਦੇ ਵਿੱਚ ਮੈਂ ਪਹਿਲੀ ਸਿਲਾਈ ਜਦੋਂ ਆਪਾਂ ਗਿਣਤੀ ਕਰਨੀ, ਉਦੋਂ ਆਪਾਂ ਗਿਆਰਾਂ ਪੁੱਠੇ ਇੱਕ ਸਿੱਧਾ, ਗਿਆਰਾਂ ਪੁੱਠੇ ਇੱਕ ਸਿੱਧਾ ਰੱਖਣਾ। ਉਦੋਂ ਬਾਅਦ ਆਪਾਂ ਪਹਿਲੀ ਸਿਲਾਈ ਦੇ ਵਿੱਚ ਜੀ ਜਿਹੜਾ ਆਹ ਵਾਲਾ ਕੁੰਡਾ ਦੇ ਦੋਹੀਂ ਪਾਸੇ ਮੋਰੀ ਕਰ ਦੇਣੀ ਹੈ। ਜਿਹੜਾ ਸਿੱਧਾ ਕੁੰਡਾ ਆਪਾਂ ਗਿਣਿਆ ਸੀ, ਉਹਦੇ ਦੋਹੀਂ ਪਾਸੇ ਮੋਰੀ ਕਰ ਦਿਓ। ਇੱਥੇ ਨਾਲ ਹੀ ਦੋਵਾਂ ਤੋਂ ਇੱਕ ਬਣਾ ਦਿਓ, ਇਵੇਂ ਇੱਧਰਲੇ ਪਾਸੇ ਦੋਹੀਂ ਪਾਸੇ ਮੋਰੀ ਕਰਨੀ ਹੈ। ਇਹਦੇ ਪਹਿਲਾਂ ਪਹਿਲਾਂ ਦੋਵਾਂ ਤੋਂ ਇੱਕ ਬਣਾ ਦੇਣਾ, ਪੁੱਠਿਆਂ ਵਾਲਾ ਪੁੱਠਿਆਂ ਵਾਲਾ ਪਹਿਲਾਂ ਦੋਵਾਂ ਤੋਂ ਇੱਕ ਬਣਾ ਦਿਓ, ਫਿਰ ਮੂਹਰੇ ਧਾਗਾ ਕਰ ਲਓ, ਫਿਰ ਇਹਨੂੰ ਸਿੱਧਾ ਬੁਣ ਕੇ ਮੋਰੀ ਕਰ ਦਿਓ, ਫਿਰ ਮੂਹਰੇ ਧਾਗਾ ਕਰ ਲਓ, ਫਿਰ ਸਿੱਧਾ ਬੁਣ ਕੇ ਮੋਰੀ ਕਰ ਦਿਓ, ਫਿਰ ਫਿਰ ਦੋਵਾਂ ਤੋਂ ਇੱਕ ਬਣਾ ਦਿਓ। ਜਿੰਨੇ ਪੁੱਠੇ ਆਏ ਆਪਾਂ ਦੋਵਾਂ ਤੋਂ ਇੱਕ ਬਣਾਉਣੀ ਹੈ ਜੀ। ਇਹ ਪਹਿਲੀ ਸਿਲਾਈ ਆਪਾਂ ਗਿਣਤੀ ਕੀਤੀ ਗਿਆਰਾਂ ਸੀਗੇ, ਫਿਰ ਇਹ ਨੌ ਹੋ ਗਏ ਜੀ, ਫਿਰ ਸੱਤ ਰਹਿ ਗਏ, ਪੰਜ ਰਹਿ ਗਏ, ਫਿਰ ਤਿੰਨ ਰਹਿ ਗਏ, ਫਿਰ ਇੱਕ ਰਹਿ ਗਿਆ। ਆਪਣੇ ਕੋਲ ਮੋਰੀਆਂ ਬਣ ਗਈਆਂ ਜੀ। ਹੁਣ ਮੈਨੂੰ ਲੱਗਿਆ ਬਾਰਡਰ ਛੋਟਾ, ਮੈਂ ਦੁਬਾਰਾ ਫਿਰ ਇਹਦੇ ਉੱਤੇ ਆਹੀ ਚੀਜ਼ ਫਿਰ ਦੁਬਾਰਾ ਸ਼ੁਰੂ ਕਰਨ ਲੱਗੀ ਤਾਂ ਜੋ ਥੋੜ੍ਹਾ ਜਿਹਾ ਬਾਰਡਰ ਹੋਰ ਬਣ ਜੇ। ਮੈਂ ਤੁਹਾਨੂੰ ਬੁਣ ਕੇ ਦਿਖਾਉਣੀ ਹੈ ਜੀ। ਉਸੇ ਤਰ੍ਹਾਂ ਹੀ ਆਪਾਂ ਹੁਣ ਇਹਦੇ ਉੱਤੇ ਜਿਹੜਾ ਵਿਚਾਲੇ ਇੱਕ ਕੁੰਡਾ ਪੁੱਠਾ ਰਹਿ ਗਿਆ ਸੀਗਾ, ਇਹਦੇ ਉੱਤੇ ਆਪਾਂ ਦੋਹੀਂ ਪਾਸੇ ਮੋਰੀ ਕਰਨੀ ਹੈ। ਆਹ ਕੁੰਡੇ ਆਪਾਂ ਗਿਆਰਾਂ ਗਿਣਨੇ ਸੀਗੇ, ਤਿੰਨ ਤਿੰਨ ਛੇ ਤਿੰਨ ਨੌ ਦੋ ਗਿਆਰਾਂ। ਉਦੋਂ ਪਹਿਲਾਂ ਜਦੋਂ ਮਤਲਬ ਆਪਾਂ ਪਹਿਲੇ ਪੁੱਠੀ ਸਿਲਾਈ ਉਦੋਂ ਪਹਿਲਾਂ ਹੀ ਪਾਉਣੀ ਆ, ਪਹਿਲਾਂ ਮੋਰੀ ਕਰਨੀ ਹੈ। ਹੁਣ ਆਪਣਾ ਆਹ ਕੁੰਡਾ ਜੀ ਸਿੱਧਾ ਹੈ, ਆਹ ਕੁੰਡਾ ਸਿੱਧਾ ਹੈ। ਹੁਣ ਪਹਿਲੀ ਸਿਲਾਈ ਪਹਿਲੀ ਸਿਲਾਈ ਵਾਰੀ ਧਾਗਾ ਪਿੱਛੇ ਹੀ ਰਹਿਣ ਦਿਓ, ਪਹਿਲੀ ਸਿਲਾਈ ਵਾਰੀ ਧਾਗਾ ਪਿੱਛੇ ਰਹਿਣ ਦਿਓ, ਫਿਰ ਦੋਵਾਂ ਤੋਂ ਇੱਕ ਕਰੋ, ਕਿਉਂਕਿ ਇਹ ਮੁੜ ਕੇ ਤਾਂ ਸੈੱਟ ਆਈ ਜਾਊਗਾ। ਇਹ ਇੱਕ ਦੋ ਤਿੰਨ ਚਾਰ, ਅਸੀਂ ਪਹਿਲਾਂ ਸਿੱਧੇ ਵਾਲੇ ਤੇ ਪੰਜਵਾਂ ਆਊਗਾ, ਪੰਜ ਛੇ ਸੱਤ ਅੱਠ। ਹੁਣ ਆਪਾਂ ਨੌਵਾਂ ਕੁੰਡਾ ਬੁਣਨਾ ਜੀ। ਹੁਣ ਆਪਣੇ ਕੁੰਡੇ ਪਹਿਲੇ ਪੁੱਠੇ ਤੋਂ ਹੁਣ ਦੋ ਮੂਹਰੇ ਆ ਗਏ, ਇਹਨੂੰ ਆਪਾਂ ਐਂ ਪੁੱਠੇ ਕਰ ਪੁੱਠੇ ਦੋਵਾਂ ਤੋਂ ਇੱਕ ਕਰ ਦਿਓ, ਐਂ ਕਰ ਦਿਓ ਜੀ ਦੋਵਾਂ ਤੋਂ ਇੱਕ। ਹੁਣ ਧਾਗਾ ਆਪਦੇ ਵੱਲ ਹੀ ਰੱਖੋ ਜੀ, ਇੱਧਰੋਂ ਇਹਦੇ ਤੇ ਮੋਰੀ ਕਰਤੀ। ਹੁਣ ਪਹਿਲੀ ਸਿਲਾਈ ਧਾਗਾ ਪਿੱਛੇ ਰਹੂਗਾ, ਮੁੜ ਕੇ ਤਾਂ ਹਰੇਕ ਵਾਰੀ ਮੂਹਰੇ ਹੋ ਕੇ ਮੋਰੀ ਹੋਇਆ ਕਰੂਗੀ। ਹੁਣ ਪਹਿਲੀ ਸਿਲਾਈ ਧਾਗਾ ਪਿੱਛੇ ਰਹੂਗਾ, ਫਿਰ ਉਵੇਂ ਜੀ ਦੋਵਾਂ ਤੋਂ ਇੱਕ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਹੁਣ ਆ ਗਏ ਜੀ ਦੋ ਕੁੰਡੇ ਆਪਣੇ ਕੋਲ ਲਾਸਟ ਤੇ, ਦੋਵਾਂ ਤੋਂ ਇੱਕ ਕਰ ਦਿਓ ਜੀ, ਦੋਵਾਂ ਤੋਂ ਇੱਕ। ਧਾਗਾ ਆਪਦੇ ਵੱਲ ਨੂੰ ਹੀ ਰੱਖਣਾ ਇੱਕ ਵਾਰੀ, ਕਿਉਂਕਿ ਪੁੱਠੇ ਚੱਲ ਰਹੇ ਆ। ਹੁਣ ਆਪਣੇ ਕੋਲ ਵਿਚਾਲਾ ਕੁੰਡਾ ਆ ਗਿਆ ਜੀ, ਇਹ ਤੇ ਆਪਾਂ ਮੋਰੀ ਬਣਾਉਣੀ ਹੈ। ਇਹਦੇ ਤੇ ਬਣਾਓ ਮੋਰੀ ਜੀ, ਮੂਹਰੇ ਧਾਗਾ ਰਹਿਣ ਦਿਓ। ਹੁਣ ਜਿਹੜਾ ਪਹਿਲੀ ਸਿਲਾਈ ਵਿੱਚ ਜਿਵੇਂ ਆਹ ਆਹ ਕੁੰਡੇ ਪੁੱਠੇ ਕਰਨੇ ਆ, ਧਾਗਾ ਉਦੋਂ ਪਿੱਛੇ ਹੀ ਰਹੂਗਾ, ਉਦੋਂ ਧਾਗਾ ਪਿੱਛੇ ਹੀ ਰਹੂਗਾ, ਸਿਰਫ ਪਹਿਲੀ ਸਿਲਾਈ 'ਚ, ਮੁੜ ਕੇ ਮੂਹਰੇ ਕਰਕੇ ਮੋਰੀ ਕਰਨੀ ਹੈ। ਬਸ ਜੀ ਇਸੇ ਤਰ੍ਹਾਂ ਹੀ ਚੱਲ ਪੈਣਾ। ਹਾਂਜੀ, ਜਦੋਂ ਆਪਾਂ ਬਾਰਡਰ ਬੁਣ ਲਿਆ ਜੀ ਆਹ ਵਾਲਾ, ਪਤਾ ਨਹੀਂ ਇਹ ਵਾਈਟ ਰੰਗ ਕਰਕੇ ਥੋੜ੍ਹਾ ਜਿਹਾ ਵੀ ਜਿਵੇਂ ਉਹ ਮੱਧਮ ਦਿਖ ਰਿਹਾ, ਪਤਾ ਨਹੀਂ ਤਾਂ ਕਿਉਂਕਿ ਰੰਗ ਵਾਈਟ ਹੈ ਨਾ, ਥੋੜ੍ਹੀ ਆਪਣਾ ਮਤਲਬ ਨਾਲ ਹੀ ਲਾਈਟ ਦੇ ਨਾਲ ਹੀ ਰਲ ਰਿਹਾ। ਹਾਂਜੀ, ਆਪਣੀ ਜੈਕਟ ਤਿਆਰ ਹੋ ਗਈ ਹੈ ਬਣ ਕੇ। ਆਪਾਂ ਕੀ ਕਰਨਾ ਜੀ, ਉਦੋਂ ਬਾਅਦ ਜਦੋਂ ਆਪਾਂ ਬਾਰਡਰ ਬੁਣ ਲਿਆ, ਬਾਰਡਰ ਬੁਣਨ ਤੋਂ ਬਾਅਦ ਆਪਾਂ ਇਹਦੇ ਵਿੱਚੋਂ ਜੋ ਆਪਣੀ ਮੋਢੇ ਦੀ ਕਟਾਈ ਹੈ ਜੀ, ਮੋਢੇ ਦੀ ਕਟਾਈ ਦੇ ਆਪਾਂ ਪੰਦਰਾਂ ਕੁੰਡੇ ਰੱਖ ਕੇ, ਮੋਢੇ ਦੀ ਕਟਾਈ ਪੰਦਰਾਂ ਕੁੰਡੇ, ਪੰਜ ਚਾਰ ਤਿੰਨ ਦੋ ਇੱਕ ਦੀ ਕਟਾਈ ਪਾ ਕੇ ਇਹਦੇ ਵਿੱਚੋਂ ਹੀ ਆਪਾਂ ਜਿਹੜੀ ਅੱਗੇ ਵਾਲੀ ਚੀਜ਼ ਆ, ਆਹ ਇੱਥੋਂ ਡਿਜ਼ਾਈਨ ਚੱਕ ਲਿਆ, ਇਹਦੇ ਵਿੱਚੋਂ ਡਿਜ਼ਾਈਨ ਨੂੰ ਤਾਂ ਲੈ ਗਏ ਆਪਾਂ। ਇਹ ਹੈ ਜੀ ਦਸ ਕੁੰਡਿਆਂ ਦਾ ਡਿਜ਼ਾਈਨ, ਦਸ ਜੋਟਿਆਂ ਦਾ, ਇਹ ਦਸ ਜੋਟਿਆਂ ਦਾ ਡਿਜ਼ਾਈਨ ਹੈ। ਇਹਦੇ ਵਿੱਚੋਂ ਪਾਸੇ ਤੇ ਅੱਧੀ ਅੱਧੀ ਬਣਦੀ ਹੈ, ਵਿਚਾਲੇ ਉਸੇ ਤਰ੍ਹਾਂ ਹੀ ਆਹ ਵਾਲੀ ਬਣ ਰਹੀ ਹੈ ਪੂਰੀ, ਜਾ ਰਹੀ ਉੱਪਰ ਉੱਪਰ ਉਵੇਂ ਵੀ ਵਿਚਾਲਿਓਂ ਇਹਨੂੰ ਉਹਦੇ ਮਤਲਬ ਜਿਵੇਂ ਵਿਚਾਲੇ ਤੋਂ ਦੋਹੀਂ ਪਾਸੇ ਮੋਰੀ, ਵਿਚਾਲੇ ਦੋਵੇਂ ਪਾਸੇ ਮੋਰੀ, ਇੱਥੇ ਮਤਲਬ ਦੋਵਾਂ ਤੋਂ ਇੱਕ ਇੱਕ, ਇੱਧਰ ਵੀ ਇੱਧਰ ਵੀ। ਪਹਿਲੀ ਪਹਿਲੀ ਜਦੋਂ ਆਪਾਂ ਗਿਣ ਗਿਣਤੀ ਕਰਨੀ ਗਿਆਰਾਂ, ਫਿਰ ਪਹਿਲੀ ਸਿਲਾਈ ਪਹਿਲੀ ਮੋਰੀ ਨੌ ਰਹਿ ਜਾਣਗੇ, ਫਿਰ ਸੱਤ, ਫਿਰ ਪੰਜ, ਫਿਰ ਤਿੰਨ, ਅਤੇ ਪੰਜਵੀਂ ਮੋਰੀ ਦੇ ਵਿੱਚ ਤਿੰਨਾਂ ਤੋਂ ਇੱਕ ਇੱਕ, ਇਵੇਂ ਜਿਵੇਂ ਮਤਲਬ ਇੱਧਰ ਅੱਧੀ ਅੱਧੀ ਇੱਧਰ ਬਣ ਜੂਗੀ। ਜਿਹੜੇ ਅੱਧੇ ਅੱਧੇ ਇੱਧਰ ਛੇ ਫੁੱਟ ਪਹਿਲੀ ਵਾਰੀ ਮਤਲਬ ਪੰਜ ਬੁਣ ਕੇ ਪੁੱਠੇ, ਅਤੇ ਛੇਵੀਂ ਵਾਰੀ ਦੋਵਾਂ ਤੋਂ ਇੱਕ ਕਰ ਦੇਣਾ, ਅਤੇ ਫਿਰ ਇਹਨੂੰ ਅੱਧਾ ਆਪਾਂ ਮੋਰੀ ਜਿਹੜੀ ਹੈਗੀ ਉਹ ਆਪਣੀ ਸਿਰਫ ਇਸ ਕੁੰਡੇ ਦੇ ਉੱਤੇ ਹੀ ਜਾਣੀ ਹੈ। ਜਿਹੜਾ ਆਪਣਾ ਅੱਧੇ ਵਾਲਾ ਕੁੰਡਾ ਵੀ ਹੈ ਨਾ, ਅੱਧੇ ਵਾਲਾ, ਇਹਦੇ ਆਪਾਂ ਇੱਧਰ ਨੂੰ ਮੋਰੀ ਨਹੀਂ ਕਰਨੀ ਆਪਣੇ ਇਸ ਪਾਸੇ ਨੂੰ, ਇਹ ਇੱਕ ਪਾਸੇ ਮੋਰੀ ਜਾਊਗੀ ਇਸ ਪਾਸੇ, ਕਿਉਂਕਿ ਇੱਧਰੋਂ ਪੂਰੀ ਮੋਰੀ ਬਣ ਬਣਦੀ ਜਾਊਗੀ, ਇੱਥੇ ਅੱਧੀ ਅੱਧੀ ਬਣ ਕੇ ਇਹ ਸਾਰਾ ਡਿਜ਼ਾਈਨ ਜੀ ਆਪਣਾ ਗਿਆ ਮੋਢਿਆਂ ਤਾਈਂ। ਇਹ ਹੁਣ ਤੁਹਾਡੀ ਮਰਜ਼ੀ ਤੁਸੀਂ ਕਿੰਨੀ ਲੰਬਾਈ ਰੱਖਣੀ। ਮੈਂ ਇਹਦੀ ਬਹੁਤੀ ਲੰਬਾਈ ਨਹੀਂ ਰੱਖੀ, ਮਤਲਬ ਠੀਕ ਠੀਕ ਲੰਬਾਈ ਰੱਖੀ ਹੈ, ਕਿਉਂਕਿ ਠੀਕ ਰਹਿੰਦੀ ਇੰਨੀ ਲੰਬਾਈ ਮਤਲਬ ਮੇਰੇ ਹਿਸਾਬ ਨਾਲ। ਹੁਣ ਤੁਸੀਂ ਕੀ ਕਰਨਾ ਜੀ, ਇਹਦੇ ਮੋਢਿਆਂ ਦੇ ਉੱਤੇ ਵੀ ਇਹੀ ਡਿਜ਼ਾਈਨਿੰਗ ਪਾਈ ਹੈ। ਇਹ ਆਹ ਲਓ ਜੀ, ਆਹ ਇਹਦੇ ਮੋਢੇ ਬੁਣੇ ਆ, ਮੋਢਿਆਂ ਦੇ ਉੱਤੇ ਵੀ ਇਹੀ ਡਿਜ਼ਾਈਨਿੰਗ ਪਾਈ ਹੈ। ਆਹ ਇਹਦਾ ਜਿਹੜਾ ਆਪਣੀ ਵੈਸੇ ਤਾਂ ਦੇਖੋ ਜੀ, ਮੈਂ ਇਹਦਾ ਰੱਖਿਆ ਸੀਗਾ ਚੌਰਸ ਗਲਾ, ਤੇ ਤੁਸੀਂ ਦੇਖੋ ਵੀ ਪੂਰਾ ਇਹਨੂੰ ਜਦੋਂ ਆਪਾਂ ਪਾ ਲਾਂਗੇ, ਪਹਿਲਾਂ ਲੱਗਦਾ ਵੀ ਸ਼ਾਇਦ ਕਿਤੇ ਢਿੱਲਾ ਜਿਹਾ ਬਣਿਆ, ਢਿੱਲਾ ਜਿਹਾ ਨਹੀਂ ਬਣਿਆ। ਜਦੋਂ ਆਪਾਂ ਇਹਨੂੰ ਪਾ ਲਾਂਗੇ ਨਾ, ਪੂਰੀ ਖਿੱਚ ਪੈ ਜਾਊਗੀ ਤੇ ਇਹਦੀ ਬਹੁਤ ਸੋਹਣੀ ਕ ਮਤਲਬ ਕਟਾਈ ਬਣੀ ਹੈ, ਬਹੁਤ ਜ਼ਿਆਦਾ ਸੋਹਣੀ। ਜਿਵੇਂ ਤੁਸੀਂ ਬਣਾਓਗੇ ਤੁਹਾਨੂੰ ਵੀ ਪਤਾ ਲੱਗੂਗਾ ਉਵੇਂ। ਹਾਂਜੀ, ਇਹਦੇ ਮੋਢਿਆਂ ਦੇ ਉੱਤੇ ਵੀ ਇਹਦੇ ਇਹੀ ਡਿਜ਼ਾਈਨ ਜੀ, ਜਿਹੜਾ ਬਾਰਡਰ ਵਾਲਾ ਡਿਜ਼ਾਈਨ ਆ ਉਹੀ ਡਿਜ਼ਾਈਨ ਆਪਾਂ ਮੋਢਿਆਂ 'ਤੇ ਬਣਾਉਣਾ, ਉਹੀ ਡਿਜ਼ਾਈਨ ਆਪਾਂ ਮੈਂ ਵੈਸੇ ਚੌਰਸ ਗਲਾ ਰੱਖਿਆ ਜੀ ਇਹਦਾ, ਇਹਦਾ ਰੱਖਿਆ ਜੀ ਚੌਰਸ ਗਲਾ। ਪਰ ਇਹਦੇ ਮੇਰੇ ਤੇ ਥੋੜ੍ਹੀ ਜਿਹੀ ਬਸ ਇੱਕ ਗਲਤੀ ਰਹਿ ਗਈ ਵੀ ਮੈਂ ਇਹਦੀ ਜਿਹੜੀ ਚੌਰਸ ਗਲੇ ਦੀ ਆਪਾਂ ਇੱਥੇ ਕਟਾਈ ਪਾਉਣੇ ਹੁੰਦੇ ਹਾਂ, ਤਿੰਨਾਂ ਤੋਂ ਇੱਕ ਇੱਕ ਬਣਾਉਣੇ ਹੁੰਦੇ, ਉਹ ਮੈਂ ਬਣਾਉਣਾ ਕੀ ਅਸਲ 'ਚ ਭੁੱਲ ਗਈ ਬਣਾਉਣਾ। ਬਾਅਦ 'ਚ ਮੈਂ ਇਹਨੂੰ ਜਦੋਂ ਬੁਣ ਲਿਆ ਮੈਨੂੰ ਫੇਰ ਯਾਦ ਆਇਆ, ਫਿਰ ਮੈਂ ਜਦੋਂ ਇਹਨੂੰ ਪਾ ਕੇ ਦੇਖਿਆ ਗਲੇ ਨੂੰ ਥੋੜ੍ਹੀ ਜਿਹੀ ਮਤਲਬ ਮੋਟੀ ਮੋਟੀ ਸਿਲਾਈ ਜਿਹੀ ਕਰਕੇ ਮੈਂ ਇਹਨੂੰ ਪਾ ਕੇ ਵੇਖਿਆ ਆਪਦੇ, ਤਾਂ ਇਹਦੀ ਬਹੁਤ ਹੀ ਸੋਹਣੀ ਗਲਾਈ ਆਈ ਆਹ ਵਾਲੀ। ਇਹ ਗੋਲ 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 ਗਲਾਈ ਆ ਗਈ ਇਹਦੀ, ਬਹੁਤ ਜ਼ਿਆਦਾ ਸੋਹਣੀ ਲੱਗੀ ਮੈਨੂੰ। ਇਸ ਕਰਕੇ ਮੈਂ ਫਿਰ ਐਂ ਰਹਿਣ ਦਿੱਤਾ। ਹੁਣ ਮੈਂ ਕੀ ਕੀਤਾ ਜੀ, ਜਦੋਂ ਇੱਥੋਂ ਤਾਈਂ ਆ ਗਈ ਮੋਢਿਆਂ ਤਾਈਂ, ਮੋਢਿਆਂ ਤਾਈਂ ਆ ਗਿਆ ਡਿਜ਼ਾਈਨ ਜਿਹੜਾ ਆਪਾਂ ਅੱਧਾ ਅੱਧਾ ਵਿੱਚੋਂ ਚੱਕਿਆ ਸੀਗਾ, ਆਹ ਡਿਜ਼ਾਈਨ ਜਿਹੜਾ ਵਿੱਚੋਂ ਚੱਕ ਲਿਆ ਸੀ ਆਪਾਂ, ਇਹਦੋਂ ਇੱਥੋਂ ਚੱਕ ਲਿਆ ਸੀਗਾ ਦਸ ਦਸ ਜੋਟਿਆਂ ਦੇ ਵਿੱਚ। ਇਹ ਡਿਜ਼ਾਈਨ ਮੁੜ ਕੇ ਮੈਂ ਮੋਢਿਆਂ 'ਤੇ ਆ ਕੇ ਬੰਦ ਕਰਤਾ। ਆਹ ਜਿਹੜਾ ਵਿੱਚ ਵਿੱਚ ਜਾ ਰਹੀਆਂ ਸਿੱਧੀਆਂ ਸਿੱਧੀਆਂ ਧਾਰੀਆਂ, ਇੱਕ ਕੁੰਡਾ ਫੋਕਾ ਲਾਉਣਾ ਚਾਰ ਪੁੱਠੇ, ਇੱਕ ਕੁੰਡਾ ਫੋਕਾ ਲਾਉਣਾ ਚਾਰ ਪੁੱਠੇ। ਤੇ ਮੈਂ ਮੋਢਿਆਂ ਤੋਂ ਆ ਕੇ ਜਿਵੇਂ ਮੋਢੇ 'ਤੇ ਮੈਂ ਰੱਖੀ, ਇਹਦੇ ਨੌ ਜੋਟੇ ਤਾਂ ਤਾਈਂ ਗਏ, ਮਤਲਬ ਨੌ ਨਿਕਲ ਜਾਂਦਾ ਮੂੰਹ 'ਚੋਂ, ਦਸ ਜੋਟੇ। ਇਹ ਵੀ ਮੁੜ ਕੇ ਫਿਰ ਮੈਂ ਇਹੀ ਕਰਤੇ, ਇਹਦੇ ਨਾਲ ਦੀ ਕਰਤੇ, ਇੱਕ ਕੁੰਡਾ ਫੋਕਾ ਲਾਉਣਾ ਚਾਰ ਕੁੰਡੇ ਪੁੱਠੇ ਪਾਉਣੇ, ਇੱਕ ਕੁੰਡਾ ਫੋਕਾ ਲਾਉਣਾ ਚਾਰ ਪੁੱਠੇ ਪਾਉਣੇ ਆ। ਇਹ ਥੋੜ੍ਹਾ ਜਿਹਾ ਵਾਈਟ ਰੰਗ ਕਰਕੇ ਥੋੜ੍ਹਾ ਜਿਹਾ ਮਤਲਬ ਤੰਗ ਕਰ ਰਿਹਾ, ਵੈਸੇ ਬਹੁਤ ਸੌਖਾ ਮਤਲਬ ਬਣ ਜਾਂਦੀ ਇਹਦੀ ਉਹ ਵੀਡੀਓ। ਪਤਾ ਨਹੀਂ ਐਤਕੀ ਵਾਈਟ ਚਿੱਟਾ ਰੰਗ ਕਰਕੇ ਥੋੜ੍ਹਾ ਜਿਹਾ ਆਪਦਾ ਪਰਛਾਵਾਂ ਮਾਰ ਰਿਹਾ ਅੰਦਰੋਂ ਵਿੱਚੋਂ, ਇਹ ਲਾਈਟ 'ਤੇ ਲਾਈਟ ਨਹੀਂ ਪੈਣ ਦਿੰਦਾ, ਇਸ ਕਰਕੇ ਹੀ। ਹੁਣ ਤੁਸੀਂ ਦੇਖੋ ਆ ਨੀਚੇ ਵਾਲਾ ਡਿਜ਼ਾਈਨ ਹੀ ਮੈਂ ਇਹਦੇ ਗਲੇ 'ਤੇ ਬਣਾ ਦਿੱਤਾ, ਉਹੀ ਗਲੇ 'ਤੇ ਡਿਜ਼ਾਈਨ ਬਣਾਤਾ, ਉਹੀ ਮੋਢਿਆਂ 'ਤੇ ਬਣਾਤਾ ਜੀ। ਅਤੇ ਤੁਸੀਂ ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਹੀ ਸੋਹਣਾ ਲੱਗਦਾ ਪਾਇਆ ਹੋਇਆ। ਅਤੇ ਬਾਕੀ ਤੁਸੀਂ ਜਿਹੜਾ ਮਤਲਬ ਬਾਅਦ 'ਚ ਮੈਂ ਕਰੋਸ਼ੀਆ ਕੀਤਾ ਜੀ ਇਹਦੇ ਉੱਤੇ, ਆ ਕਰੋਸ਼ੀਆ ਕਰਤਾ ਆਪਦੇ। ਵੈਸੇ ਇਹਦੇ ਪਰ ਨਾ ਵੀ ਕਰੋਸ਼ੀਆ ਕਰੋਗੇ, ਕਿਉਂਕਿ ਮੇਰੀ ਪੱਛਮ ਆ ਗਈ ਕੁਦਰਤ ਵੱਲੋਂ ਬਰੀਕ, ਅਤੇ ਮੈਂ ਬੁਣਤਾ ਜੀ ਇਹਨੂੰ ਬਾਰਾਂ ਨੰਬਰ 'ਤੇ। ਅਤੇ ਜਿਹੜਾ ਪਿਛਲਾ ਪਾਸਾ ਜੀ ਇਹਦਾ, ਪਿਛਲੇ ਪਾਸੇ ਦੇ ਉੱਤੇ ਮੈਂ ਕੋਈ ਡਿਜ਼ਾਈਨਿੰਗ ਨਹੀਂ ਕੀਤੀ। ਪਿਛਲਾ ਪਾਸਾ ਸਾਰਾ ਹੀ ਇੱਕ ਕੁੰਡਾ ਫੋਕਾ ਲਾ ਲਿਆ, ਚਾਰ ਪੁੱਠੇ ਪਾ ਲਏ, ਇੱਕ ਕੁੰਡਾ ਫੋਕਾ ਲਾ ਲਿਆ, ਚਾਰ ਪੁੱਠੇ ਪਾ ਲਏ, ਸਾਰੀ ਧੁਰੋਂ ਧਰ ਇਹੀ ਮਤਲਬ ਇਹ ਚੀਜ਼ ਹੀ ਗਈ ਹੈ। ਜਿਹੜਾ ਪਿਛਲਾ ਗਲਾ ਇਹ ਮੂਹਰਲੇ ਨਾਲੋਂ ਥੋੜ੍ਹਾ ਜਿਹਾ ਉੱਚਾ ਰੱਖਿਆ। ਇਹਦੀ ਮਤਲਬ ਮੋਢੇ ਦੀ ਕਟਾਈ ਪਾ ਕੇ ਪੰਜ ਚਾਰ ਤਿੰਨ ਦੋ ਇੱਕ ਦੀ ਪਾ ਕੇ ਫੇਰ ਸ਼ੁਰੂ ਕੀਤਾ ਮੈਂ ਆਹ ਵਾਲਾ ਗਲਾ। ਅਤੇ ਜਿਹੜਾ ਮੂਹਰਲਾ ਗਲਾ ਸੀਗਾ ਇਹ ਮੈਂ ਨਾਲ ਹੀ ਸ਼ੁਰੂ ਕਰਤਾ ਸੀ, ਕਿਉਂਕਿ ਮੂਹਰੋਂ ਕੁੜੀਆਂ ਜਿਹੜੀਆਂ ਹੈਗੀਆਂ ਉਹ ਡੀਪ ਪਸੰਦ ਕਰਦੀਆਂ। ਜਦੋਂ ਹੁਣ ਤੁਸੀਂ ਇਹ ਦੇਖਣ 'ਚ ਐਂ ਲੱਗਦਾ ਵੀ ਸ਼ਾਇਦ ਕਿਤੇ ਆ ਇਹਦੇ ਵਲ ਪਾਏ, ਵਲ ਨਹੀਂ ਪੈ ਰਹੇ, ਜਦੋਂ ਤੁਸੀਂ ਇਹਨੂੰ ਪਾ ਲਓਗੇ ਆਪਦੇ ਮੋਢਿਆਂ ਦੇ ਉੱਤੇ ਫਿਰ ਤਾਂ ਇਹਦੀ ਇੰਨੀ ਸੋਹਣੀ ਗਲਾਈ ਹੈ ਨਾ, ਬਹੁਤ ਹੀ ਜ਼ਿਆਦਾ। ਜਿਵੇਂ ਤੁਸੀਂ ਬਣਾਓਗੇ, ਤੁਸੀਂ ਪਾਓਗੇ, ਬਾਅਦ 'ਚ ਤੁਹਾਨੂੰ ਇਹ ਪਤਾ ਲੱਗੂਗਾ ਵੀ ਵਾਕਈ ਬਹੁਤ ਸੋਹਣੀ ਚੀਜ਼ ਬਣ ਗਈ ਹੈ। ਪੰਜਾਹ ਕੁ ਜੋਟਿਆਂ ਦੀ ਜੈਕਟ ਆ ਇਹ, ਹਾਂ ਪੰਜਾਹ ਕੁ ਜੋਟਿਆਂ ਦੀ ਠੀਕ ਆ ਜਾਂਦੀ ਦਰਮਿਆਨੇ ਜਿਹੇ ਬੰਦੇ 'ਤੇ, ਚਾਹੇ ਕੁੜੀਆਂ ਵੀ ਹੋਣ ਤਾਂ ਕੁੜੀਆਂ ਵੀ ਥੋੜ੍ਹੀ ਥੋੜ੍ਹੀ ਚਲੋ ਬਹੁਤ ਸੋਹਣੀ ਬਣ ਜਾਂਦੀ ਪੰਜਾਹ ਜੋਟਿਆਂ ਦੀ। ਉਮੀਦ ਕਰਦੀ ਹਾਂ ਜੀ ਡਿਜ਼ਾਈਨ ਪਸੰਦ ਕਰੋਗੇ। ਮਿਹਰਬਾਨੀ ਬਹੁਤ ਬਹੁਤ। ਜਿੱਥੋਂ ਨਾ ਪਤਾ ਲੱਗਿਆ ਦੁਬਾਰਾ ਮੈਨੂੰ ਕਮੈਂਟ ਕਰਿਓ, ਮੈਂ ਤੁਹਾਨੂੰ ਦੁਬਾਰਾ ਵੀ ਸਿਲਾਈਆਂ 'ਤੇ ਅੱਡ ਵੀ ਬੁਣ ਕੇ ਦੇ ਦੂੰਗੀ। ਇਹਦੇ ਵਿੱਚ ਦੋ ਡਿਜ਼ਾਈਨਿੰਗ ਨਿਕਲ ਸਕਦੀ ਹੈ, ਇੱਕ ਆ ਹੁਣ ਵੱਖਰੀ ਡਿਜ਼ਾਈਨਿੰਗ ਵੀ ਹੋ ਗਈ ਇਹਦੀ। ਆ ਕਿਸੇ ਵੀ ਜੈਕਟ ਵਿੱਚ ਪਾਓ ਇਹਦੀਆਂ ਤਿੰਨ, ਮਤਲਬ ਕੋਸ਼ਿਸ਼ ਮੈਂ ਵੀ ਕਰੂੰਗੀ ਇੱਕ ਜੈਕਟ ਹੋਰ ਬੁਣਾ, ਇਹਦੀਆਂ ਤਿੰਨ ਤੋਰ ਲਓ, ਇੱਕ ਵਿਚਾਲੇ ਸੈਂਟਰ ਤੋਂ ਅਤੇ ਦੋ ਮੋਢਿਆਂ ਤਾਈਂ ਜਾਣ, ਧੁਰੋਂ ਧੁਰ ਲੈ ਜਾਓ ਜੀ ਇਹਨਾਂ ਨੂੰ ਸਿੱਧੀਆਂ ਲਾਈਨਾਂ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹ, ਬਹੁਤ ਸੋਹਣੀ ਡਿਜ਼ਾਈਨਿੰਗ ਬਣੂਗੀ ਇਕੱਲੀ ਵੱਖਰੀ ਵੀ ਬਣਾਈ ਤਾਂ। ਮਿਹਰਬਾਨੀ ਜੀ ਵੀਡੀਓ ਵੇਖਣ ਲਈ।